ਸੋ ਮੋਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸੋ ਕਿ ਤੁਹਾਨੂੰ ਕਹਿਆ ਜਾ ਰਿਸਪੌਂਸ ਮਿਲਿਆ ਜੈ ਤੋਂ ਸਾਰਿਆਂ ਤੋਂ ਪਰਮਾ ਗੱਲ ਦੱਸਣੀ ਚਾਹੁੰਦਾ ਮੋਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹੈਲੋ ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਮਾਈਕ ਸਾਡਾ ਸਾਡਾ ਇੱਕ ਮਿਸ ਕਾਲ ਹੋ ਗਈ ਨਾ ਕਿਤੇ ਕਾਨਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੋ ਹਾਂ ਜੈਤੋ ਹੁਣ ਅੱਛਾ ਜੈਤੋ ਤਕੜੀ ਹੈ ਹਾਂ ਜੀ ਦੱਸ दो ਫਿਰ ਭਾਈ ਮਾਨ ਸਾਹਿਬ ਨੂੰ ਵੀ ਜੈਤੋ ਕਿਹਦਾ ਹੈ ਜਾਜੀ ਉਹ ਯਾਦਾ ਕੋਡੇ ਕੋਡੇ ਪਾਣੀ ਚ ਰਹਿ ਲਿਖਣਾ ਹਾਂ ਹਾਂ ਜੀ ਕਿ ਸਾਰ ਬਸ ਸਿਆਗੇ ਸਭ ਅਸੀਂ ਦੇ ਜਿੱਥੇ ਆਇਆ ਜੀ ਉਹਦੇ ਦਾ ਕੋਡੇ ਕੋਡੇ ਸੀ ਇਹ ਬਹੁਤ ਸੀਰਾ ਪਰਾ ਪਰ ਹੈ ਤੇ ਬਹੁਤ ਗਰੀਬ ਘਰ ਤੋਂ ਆਇਆ ਮੁੰਡਾ ਮੇਨਤਾ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਕੋਲ ਹਾਂ ਜੀ ਪਹਿਲਾਂ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ ਤੇ ਐਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਮੈਂ ਜਲੰਧਰ ਆ ਇਸ ਵਕਤ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਕੋਸਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੁਸ਼ਿਆ ਪਰ ਕੁੜੀ ਦਾ ਪਿੰਡ ਤੇ ਸੋਇ ਕੁੜੀ ਜੀ ਜੀ ਫਰਮਾ ਜੰਤਰ ਆ ਗਿਆ ਜੀ ਕਰਮਜੀਤ ਦਾ ਸੋਨਾ ਆ ਗਿਆ ਮੈਂ ਕਹ ਲੈਣਾ ਜਦ ਤੋਂ ਮਨੇ ਚੱਤ ਦੀ ਫਿਰ

जी जी जिनी तारीख ना कहना काम किया जिनी तारीख ना थैंक यू जी थैंक यू सो मच थैंक है मान साहब धन्यवाद जी सारे बहुत बहुत प्यार जी थैंक यू जी थैंक यू सो मच थैंक यू थैंक यू मच